ਦੁਨੀਆ ਭਰ ਵਿੱਚ ਵਸਦੇ ਸਿੱਖ ਭਾਈਚਾਰੇ ਅਤੇ ਉਹ ਹੋਰ ਭਾਈਚਾਰੇ ਜੋ ਸਿੱਖ ਸੰਘਰਸ਼ ਦੇ ਸੱਚ ਨੂੰ ਸਮਝਦੇ ਹਨ, ਉਸ ਦੀ ਹਮਾਇਤ ਕਰਦੇ ਹਨ, ਉਹਨਾਂ ਸਭ ਭੈਣਾਂ, ਭਰਾਵਾਂ, ਵੀਰਾਂ, ਬਜ਼ੁਰਗਾਂ, ਮਾਵਾਂ, ਬੱਚਿਆਂ, ਨੌਜਵਾਨਾਂ ਨੂੰ ਮੇਰੇ ਵੱਲੋਂ ਦੁਆ ਸਲਾਮ ਦੇ ਨਾਲ ਨਾਲ ਗੁਰਾਂ ਦੀ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀਆਂ ਕੁਝ ਖਾਸ ਖਬਰਾਂ ਹਨ ਅਤੇ ਇਹਨਾਂ ਖਬਰਾਂ ਦਾ ਤਬਸਰਾ ਤੇ ਮੁਤਾਲਿਆ ਕਰਨਾ ਸਿੱਖ ਜਗਤ ਲਈ ਬਹੁਤ ਜ਼ਰੂਰੀ ਹੈ। ਸਾਡੀ ਪਿਤਰੀ ਭੂਮੀ ਪੰਜਾਬ ਹੈ, ਉਹ ਪੰਜਾਬ ਜੋ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਹੋਇਆ ਕਰਦਾ ਸੀ। ਇਸ ਧਰਤੀ ਦਾ ਮਹੱਤਵ, ਇਸ ਧਰਤੀ ਦੀ ਮਹੱਤਤਾ ਅਤੇ ਖੂਬੀ ਨੇ ਹਮੇਸ਼ਾ ਹੀ ਦੱਖਣੀ ਏਸ਼ੀਆ ਨੂੰ ਪ੍ਰਭਾਵਿਤ ਕੀਤਾ, ਪਰ ਅਠਾਰਾਂ ਸੌ ਉਣੰਜਾ ਤੋਂ ਬਾਅਦ ਤੇ ਖਾਸ ਕਰਕੇ ਉੱਨੀ ਸੌ ਸੰਤਾਲੀ ਤੋਂ ਬਾਅਦ ਇਸ ਦੇ ਮੂੰਹ ਦੇ ਉੱਤੇ ਗੁਲਾਮੀ ਦੀ ਚੇਪੀ ਲਾਈ ਗਈ। ਅੱਜ ਦੁਬਾਰਾ ਨਵੇਂ ਸਿਰਿਓਂ ਵਕਤ ਬਦਲੇ ਨੇ, ਹਾਲਾਤ ਬਦਲੇ ਨੇ। ਇਸ ਖਿੱਤੇ ਵਿੱਚ ਵਸਦੀ ਹੋਈ ਕੌਮ ਨੇ ਸੰਸਾਰ ਨੂੰ ਪ੍ਰਭਾਵਿਤ ਕੀਤਾ, ਪ੍ਰਭਾਵਿਤ ਵੀ ਚੰਗੇ ਗੁਣਾਂ ਕਰਕੇ ਕੀਤਾ। ਹੁਣ ਇਸ ਦੇ ਖਿੱਤੇ ਦੇ ਆਲੇ ਦੁਆਲੇ ਜੋ ਵੀ ਅੰਤਰਰਾਸ਼ਟਰੀ ਘਟਨਾਵਾਂ ਵਾਪਰਦੀਆਂ ਹਨ, ਉਹਨਾਂ ਦਾ ਅਸਿੱਧੇ ਰੂਪ ਵਿੱਚ ਨਹੀਂ ਬਲਕਿ ਸਿੱਧੇ ਰੂਪ ਵਿੱਚ ਹੁਣ ਸਾਡੇ ਸੰਘਰਸ਼ ਨਾਲ ਸੰਬੰਧ ਜੁੜਦਾ ਹੈ। ਮੈਂ ਖਬਰਾਂ ਦੀ ਤਫਸੀਲ ਦੱਸਣ ਤੋਂ ਪਹਿਲਾਂ ਆਪਣੀ ਗੱਲ ਦੇ ਜਿਹੜੀ ਭੂਮਿਕਾ ਹੈ ਉਸ ਦੇ ਵਲਵਿੰਗ ਸਾਰੇ ਸਿੱਧੇ ਕਰਕੇ ਫਿਰ ਗੱਲ ਨੂੰ ਮੈਂ ਅੱਗੇ ਤੋਰਾਂਗਾ। ਇਹ ਗੁਰੂ ਨਾਨਕ ਸਾਹਿਬ ਦੀ ਵਡਿਆਈ ਹੈ, ਇਸ ਨੇ ਆਪਣੇ ਮੰਨਣ ਵਾਲਿਆਂ ਸਿੱਖਾਂ ਗੁਰਸਿੱਖਾਂ ਨੂੰ, ਆਪਣੀ ਉਮਤ ਨੂੰ ਚੰਗੇ ਤੇ ਵਡੇਰੇ ਗੁਣਾਂ ਨਾਲ ਸਰਸ਼ਾਰ ਕੀਤਾ। ਸਿੱਖ ਕੌਮ ਅਤੇ ਸਿੱਖੀ ਵਿਚਾਰਧਾਰਾ ਦੀ ਵਿਲੱਖਣਤਾ, ਇਸ ਦੀ ਵਿਸ਼ੇਸ਼ਤਾ, ਇਸ ਦੀ ਖੂਬਸੂਰਤੀ, ਇਸ ਦਾ ਸੁਹੱਪਣ, ਇਸ ਦੀ ਸਰਬਪੱਖੀ ਵਡਿਆਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੰਨਣ ਵਾਲਿਆਂ ਦੇ ਨਸੀਬਾਂ ਦਾ ਹਿੱਸਾ ਹੈ। ਜਿਸ ਵੀ ਵਿਅਕਤੀ ਦਾ ਸਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਝੁਕਦਾ ਹੈ, ਅਕਾਲ ਪੁਰਖ ਸਾਹਿਬ ਆਪਣੀ ਦੈਵੀ ਸ਼ਕਤੀਆਂ ਅਤੇ ਸੰਸਾਰੀ ਗੁਣਾਂ ਨਾਲ ਉਸ ਦੀ ਝੋਲੀ ਨੂੰ ਭਰਦਾ ਹੈ। ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਇਹ ਬਖਸ਼ਿਸ਼ਾਂ ਨਾ ਹੁੰਦੀਆਂ, ਜਿਸ ਤਰੀਕੇ ਵਿਪਰਾਂ ਨੇ ਸਿੱਖ ਕੌਮ ਨੂੰ ਦੁਵੱਲਿਓਂ ਘੇਰਿਆ ਹੋਇਆ ਸੀ, ਸਿਧਾਂਤਕ ਰੂਪ ਦੇ ਵਿੱਚ ਇੱਕ ਵੱਡੀ ਤੇ ਤੰਗ ਘੇਰਾਬੰਦੀ ਸੀ, ਉਸ ਘੇਰਾਬੰਦੀ ਦੀਆਂ ਕੜੀਆਂ ਨੇ ਹੁਣ ਹੌਲੀ-ਹੌਲੀ ਜਿਵੇਂ ਟੁੱਟਣਾ ਸ਼ੁਰੂ ਕੀਤਾ ਹੈ, ਇਹ ਕਦੇ ਵੀ ਟੁੱਟਣੀ ਨਹੀਂ ਸੀ। ਜਦੋਂ ਸੰਸਾਰ ਤੁਹਾਡੇ ਹੱਕ ਵਿੱਚ ਬੋਲਦਾ ਹੈ ਜਾਂ ਤੁਹਾਡੇ ਹੱਕ ਵਿੱਚ ਖੜਦਾ ਹੈ, ਤਾਂ ਇਸ ਦਾ ਸਿੱਧਾ ਸਪਸ਼ਟ ਅਰਥ ਇਹੀ ਹੁੰਦਾ ਹੈ ਕਿ ਗੁਰੂ ਸਾਹਿਬ ਦਾ ਹੁਕਮ ਹੋਇਆ ਹੈ। ਉਸ ਦੇ ਹੁਕਮ ਬਗੈਰ ਸੰਸਾਰਕ ਰੱਦੋ ਬਦਲ ਨਹੀਂ ਹੋ ਸਕਦੀ। ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਅੱਜ ਦੀਆਂ ਉਹ ਖਾਸ ਖਬਰਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਹਨ, ਉਹਨਾਂ ਵਿੱਚੋਂ ਇੱਕ ਖਬਰ ਪੰਨੂ ਸਾਹਿਬ ਨਾਲ ਜੁੜੀ ਹੋਈ ਹੈ, ਬਾਕੀ ਭਾਰਤ, ਚੀਨ ਅਤੇ ਪਾਕਿਸਤਾਨ ਦੇ ਗਲਿਆਰਿਆਂ ਨਾਲ ਜੁੜੀ ਹੋਈ ਹੈ। ਇਹਨਾਂ ਖਬਰਾਂ ਦੀ ਤਫਸੀਲ ਤੋਂ ਪਹਿਲਾਂ ਪੰਜਾਬ ਦੀ ਇੱਕ ਖਬਰ ਸਾਂਝੀ ਕਰਨੀ ਚਾਹੁੰਦਾ ਹਾਂ। ਪੰਜਾਬ ਦੀ ਬੀਜੇਪੀ ਪਾਰਟੀ ਨੇ ਆਪਣੇ ਸੋਸ਼ਲ ਨੈਟਵਰਕ ਦੇ ਖਾਤਿਆਂ ਤੋਂ ਦਰਬਾਰ ਸਾਹਿਬ ਦੇ ਉੱਤੇ ਹੋਏ ਹਮਲੇ ਵਿੱਚ ਮਾਰੇ ਗਏ ਲੋਕਾਂ ਵਾਸਤੇ ਸ਼ਹੀਦ ਸ਼ਬਦ ਵਰਤਿਆ ਅਤੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ। ਅਜੇ ਸ਼ਰਧਾਂਜਲੀ ਜਿਹੜੀ ਭੇਂਟ ਕੀਤੀ ਗਈ, ਉਸ ਦਾ ਸਿਆਸੀ ਚਾਪਲੂਸੀ ਭਰਿਆ ਪੋਚਾ ਅਜੇ ਸੁੱਕਾ ਵੀ ਨਹੀਂ ਸੀ ਕਿ ਉਸ ਸ਼ਰਧਾਂਜਲੀ ਨੂੰ ਫਿਰ ਹਟਾ ਦਿੱਤਾ ਗਿਆ, ਲਾਹ ਦਿੱਤਾ ਗਿਆ। ਮੈਂ ਆਪਣੀ ਵੱਲੋਂ ਇਹੋ ਜਿਹੇ ਸਿਆਸੀ ਕਾਰਕੁਨਾਂ ਨੂੰ ਇਹ ਦੱਸਣਾ ਚਾਹੁੰਦਾ, ਤੁਸੀਂ ਅਜੇ ਇੰਨੇ ਵੀ ਸਿਆਣੇ ਨਹੀਂ, ਤੁਸੀਂ ਅਜੇ ਇੰਨੇ ਵੀ ਇਮਾਨਦਾਰ ਨਹੀਂ ਹੋਏ, ਜਾਂ ਇੰਜ ਕਹਿ ਲਈਏ ਜਿਹੜੇ ਬਿਲਕੁਲ ਸਪਸ਼ਟ ਅਰਥ ਹਨ ਕਿ ਇਮਾਨਦਾਰੀ ਦਾ ਤੁਹਾਡੇ ਨਾਲ ਕੀ ਲੈਣ ਦੇਣ।
ਧਰਮ ਅਤੇ ਦਇਆ ਦਾ ਤੁਹਾਡੇ ਨਾਲ ਕੀ ਲੈਣ ਦੇਣ? ਸ਼ਬਦ ਵੀ ਉਸ ਉਹਦੇ ਵਿੱਚ ਇਹ ਵਰਤੇ ਗਏ, ਕਾਂਗਰਸ ਪਾਰਟੀ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ। ਨਾ ਨਾ ਭਾਈ, ਬਿਲਕੁਲ ਇਹ ਭੁਲੇਖਿਆਂ 'ਚ ਹੁਣ ਨਹੀਂ ਅਸੀਂ ਪੈਂਦੇ। ਅਸੀਂ ਇਹਨਾਂ ਭੁਲੇਖਿਆਂ ਵਿੱਚ ਪਹਿਲਾਂ ਵੀ ਨਹੀਂ ਸੀ। ਇਹ ਹਮਲਾ ਕਿਸੇ ਕਾਂਗਰਸ ਨੇ ਨਹੀਂ ਕੀਤਾ, ਕਿਉਂਕਿ ਕਿਸੇ ਵੀ ਦੇਸ਼ ਦੀਆਂ ਜਿਹੜੀਆਂ ਅਦਾਲਤਾਂ ਹੁੰਦੀਆਂ ਨੇ, ਉਹ ਅਦਾਲਤ ਕੋਈ ਬੀਜੇਪੀ ਜਾਂ ਕਾਂਗਰਸ ਦੀ ਜਾਂ ਕਮਿਊਨਿਸਟ ਪਾਰਟੀ ਦੀ ਨਹੀਂ ਹੁੰਦੀ, ਅਦਾਲਤ ਸਿਰਫ ਅਦਾਲਤ ਹੁੰਦੀ ਹੈ। ਜੇ ਤੁਹਾਡੀਆਂ ਅਦਾਲਤਾਂ ਮੂਕ ਦਰਸ਼ਕ ਬਣ ਕੇ, ਅੱਖਾਂ ਤੇ ਪੱਟੀ ਬੰਨ੍ਹ ਕੇ, ਮੂੰਹ ਤੇ ਚੇਪੀ ਲਾ ਕੇ, ਕੰਨਾਂ ਦੇ ਵਿੱਚ ਵੱਡਾ ਸਾਰਾ ਰੂੰ ਧੱਕ ਕੇ ਇਸ ਸਾਰੇ ਕੁਝ ਨੂੰ ਦੇਖਦੀਆਂ ਰਹੀਆਂ, ਤਾਂ ਇਹ ਹਮਲਾ ਕਿਸੇ ਕਾਂਗਰਸ ਸਰਕਾਰ ਵੱਲੋਂ ਨਹੀਂ ਸੀ। ਥੋੜ੍ਹਾ ਜਿਹਾ ਵਿਸਤਾਰ ਦੇਣਾ ਜ਼ਰੂਰੀ ਸਮਝਦਾ। ਹਮਲੇ ਦਾ ਹੁਕਮ ਕਾਂਗਰਸ ਪਾਰਟੀ ਦੇ ਮੁਖੀਏ ਨੇ ਦਿੱਤਾ ਸੀ ਅਤੇ ਹਮਲੇ ਦਾ ਹੁਕਮ ਦੇਣ ਤੋਂ ਪਹਿਲਾਂ ਹਮਲਾ ਕਰਨ ਲਈ ਸਲਾਹ ਅਤੇ ਜ਼ੋਰ ਬੀਜੇਪੀ ਪਾਰਟੀ ਨੇ ਪਾਇਆ ਸੀ। ਹਮਲਾ ਹੋਣ ਤੋਂ ਬਾਅਦ ਉੱਤੋਂ ਉੱਤੋਂ ਮਗਰਮੱਛ ਵਾਲੇ ਹੰਝੂ ਜਿਹੜੇ ਸੀ ਉਹ ਕਮਿਊਨਿਸਟ ਪਾਰਟੀ ਨੇ ਵਹਾਏ ਸਨ ਕਿ ਬਹੁਤ ਮਾੜਾ ਹੋਇਆ। ਪਰ ਇਹ ਤਿੰਨੇ ਧਿਰਾਂ ਆਪਸ ਵਿੱਚ ਇੱਕ ਦੂਸਰੇ ਨਾਲ ਇੱਕ ਸੰਗਲ ਦੀਆਂ ਕੁੰਡੀਆਂ ਦੀ ਤਰ੍ਹਾਂ ਜੁੜੀਆਂ ਹੋਈਆਂ ਹਨ ਅਤੇ ਇਹ ਸਾਰੇ ਹੀ ਭਾਰਤੀ ਡੀਪ ਸਟੇਟ ਦੇ ਦਲਾਲ ਹਨ। ਦਰਬਾਰ ਸਾਹਿਬ ਦੇ ਉੱਤੇ ਹਮਲਾ ਭਾਰਤ ਸਰਕਾਰ ਨੇ ਨਹੀਂ, ਭਾਰਤੀ ਤੰਤਰ ਨੇ ਕੀਤਾ ਸੀ, ਭਾਰਤੀ ਸੰਵਿਧਾਨ ਨੇ ਕੀਤਾ ਸੀ। ਵੈਸੇ ਚਲੋ ਵਧੀਆ ਹੋਇਆ ਕਿ ਉਹ ਸ਼ਰਧਾਂਜਲੀ ਜਿਹੜੀ ਝੂਠੀ ਮੁੱਠੀ ਦਿੱਤੀ ਸੀ, ਮੈਂ ਕਹਾਂਗਾ ਉਸ ਨੂੰ ਗੁਰੂ ਨੇ ਪ੍ਰਵਾਨ ਨਹੀਂ ਕੀਤਾ, ਉਹਨੇ ਕੋਈ ਪਾਰਟੀ ਦੇ ਵਿੱਚ ਛੋਟਾ ਮੋਟਾ ਕਲੇਸ਼ ਪਵਾ ਕੇ ਲਵਾ ਦਿੱਤੀ। ਵੈਸੇ ਵੀ ਸਾਨੂੰ ਤੁਹਾਡੇ ਵੱਲੋਂ ਥੋਥੀਆਂ ਤੇ ਨਕਾਬਪੋਸ਼ ਸ਼ਰਧਾਂਜਲੀਆਂ ਦੀ ਜ਼ਰੂਰਤ ਨਹੀਂ। ਤੁਸੀਂ ਸਿੱਖ ਕੌਮ ਦੇ ਸਾਹਮਣੇ ਇਸ ਪੱਧਰ ਤੱਕ ਨੰਗੇ ਹੋ ਚੁੱਕੇ ਹੋ, ਆਉਣ ਵਾਲੀਆਂ ਹਜ਼ਾਰਾਂ ਸਦੀਆਂ ਵਿੱਚ ਵੀ ਇੱਕ ਗੁਰੂ ਦਾ ਸਿੱਖ ਤੁਹਾਡੇ ਤੇ ਭਰੋਸਾ ਨਹੀਂ ਕਰੇਗਾ। ਤੁਸੀਂ ਤੱਤੀ ਤਵੀ ਦੇ ਉੱਤੇ ਬਹਿ ਕੇ, ਕੱਪੜੇ ਲਾਹ ਕੇ ਉੱਤੇ ਬਹਿ ਕੇ ਵੀ ਸਹੁੰਆਂ ਖਾਓ, ਤੁਹਾਡਾ ਸਾਰਾ ਜੁਗਾੜ ਛਲਣੀ ਛਲਣੀ ਹੋ ਜਾਵੇ ਉਸ ਤਵੀ ਤੇ ਬਹਿ ਕੇ, ਅਸੀਂ ਤਾਂ ਵੀ ਯਕੀਨ ਨਹੀਂ ਕਰਦੇ। ਇੱਕ ਸਿੱਖ ਨੂੰ ਪਤਾ ਹੈ ਕਿ ਹਿੰਦੁਤਵਾ ਅਤੇ ਵਿਪਰ ਦਾ ਸੁਭਾਅ ਕੀ ਹੈ। ਤੁਹਾਡੇ ਵਾਸਤੇ ਭਾਈ ਗੁਰਦਾਸ ਦੀਆਂ ਦੋ ਲਾਈਨਾਂ ਬੜੀਆਂ ਢੁਕਵੀਆਂ ਹਨ। ਸੱਪੈ ਦੁੱਧ ਪਿਆਲੀਏ ਮੂੰਹ ਵੇਖੋਂ ਸਿੱਟੇ, ਆਪਣ ਹੱਥੀਂ ਆਪਣੀ ਜੜ ਆਪ ਉਪਟੈ। ਭਾਈ ਗੁਰਦਾਸ ਜੀ ਕਹਿੰਦੇ ਹਨ, ਸੱਪ ਨੂੰ ਜਿੰਨਾ ਮਰਜ਼ੀ ਦੁੱਧ ਪਿਆ ਲਓ, ਪਰ ਉਹ ਡੰਗ ਮਾਰਨ ਲੱਗਾ ਇਹ ਨਹੀਂ ਦੇਖਦਾ ਮੈਨੂੰ ਇਸਨੇ ਦੁੱਧ ਪਿਲਾਇਆ ਸੀ ਜਾਂ ਕਿਹਨੇ ਪਿਲਾਇਆ ਸੀ। ਉਸ ਦੇ ਸਿਰ ਦੇ ਵਿੱਚ ਜ਼ਹਿਰ ਹੀ ਇੰਨੀ ਕੁ ਹੁੰਦੀ ਹੈ ਕਿ ਉਸ ਨੂੰ ਆਪਣੇ ਤੇ ਪਰਾਏ ਦੀ ਪਛਾਣ ਨਹੀਂ ਹੁੰਦੀ। ਪਰ ਉਹ ਆਪਣੀ ਜੜ ਆਪਣੇ ਆਪ ਪੁੱਟਦਾ ਕਿਵੇਂ ਹੈ? ਜਦੋਂ ਕਿਸੇ ਨੂੰ ਡੰਗ ਮਾਰਦਾ ਹੈ ਤਾਂ ਡੰਗ ਖਾਧੇ ਵਿਅਕਤੀ ਨੂੰ ਬਚਾਉਣ ਵਾਲੇ ਉਹਦੇ ਜਿੰਨੇ ਵੀ ਆਲੇ ਦੁਆਲੇ ਦੇ ਘਰ ਦੇ ਜਾਂ ਜੋ ਵੀ ਉਹਦਾ ਸੰਬੰਧਿਤ ਲਾਗੇ ਹਨ, ਉਹ ਸਭ ਤੋਂ ਪਹਿਲਾਂ ਸੱਪ ਦਾ ਸਿਰ ਭੰਨਣ ਲਈ ਡਾਂਗਾਂ ਚੁੱਕ ਕੇ ਲਿਆਉਂਦੇ ਨੇ। ਫਿਰ ਸੱਪ ਨਾਲ ਕੀ ਵਾਪਰਦਾ ਹੈ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਇਹ ਹੀ ਸੱਪ ਆਪਣੀ ਜੜ ਆਪ ਇਸ ਤਰੀਕੇ ਨਾਲ ਪੁੱਟਦਾ ਹੈ। ਹੁਣ ਤੁਸੀਂ ਸ਼ਰਧਾਂਜਲੀਆਂ ਬਾਅਦ ਚ ਦਿਓ, ਆਹ ਜਿਹੜੀਆਂ ਦੋ ਤਿੰਨ ਖਬਰਾਂ ਮੈਂ ਆਪਣੇ ਸਰੋਤਿਆਂ ਨਾਲ ਸਾਂਝੀਆਂ ਕਰਨ ਲੱਗਾ, ਇਹ ਤੁਸੀਂ ਵੀ ਸੁਣ ਲਿਓ। ਪਹਿਲੀ ਖਬਰ ਗੁਰਪਤਵੰਤ ਸਿੰਘ ਪੰਨੂ ਸਾਹਿਬ ਉਹਨਾਂ ਦੀ ਸਾਂਝੀ ਕਰਦੇ ਹਾਂ। ਉਹਨਾਂ ਨੇ ਇੱਕ ਚੈਨਲ ਨੂੰ ਆਪਣੀ ਇੰਟਰਵਿਊ ਦਿੰਦੇ ਹੋਏ ਕਿਹਾ ਕਿ ਛੇ ਜੂਨ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਵਿੱਚੋਂ ਆਦਮਪੁਰ ਹਵਾਈ ਅੱਡਾ, ਪਠਾਨਕੋਟ ਦਾ ਏਅਰਬੇਸ, ਜਲੰਧਰ ਅਤੇ ਬਠਿੰਡਾ, ਅੰਬਾਲਾ, ਇਹ ਸਾਰੇ ਦੇ ਸਾਰੇ ਬੇਸ ਭਾਰਤ ਨੂੰ ਅਸੀਂ ਹਟਾਉਣ ਲਈ ਮਜਬੂਰ ਕਰ ਦਿਆਂਗੇ।
ਮੰਨ ਲਓ ਕਿ ਜੇ ਉਸਨੇ ਇਹ ਇਹਨਾਂ ਦਿਨਾਂ ਦੇ ਵਿੱਚ ਵਾਪਸ ਨਾ ਹਟਾਏ ਤਾਂ ਛੇ ਤਰੀਕ ਤੋਂ ਬਾਅਦ ਆਉਣ ਵਾਲੇ ਤਿੰਨ ਸੌ ਦਿਨਾਂ ਦੇ ਵਿੱਚ ਵਿੱਚ ਲਗਭਗ ਦਸ ਕੁ ਮਹੀਨੇ ਹੋਰ ਬਣਦੇ ਹਨ। ਉਹਨਾਂ ਨੇ ਨਿੱਠ ਕੇ ਦਾਅਵਾ ਕੀਤਾ ਹੈ ਕਿ ਆਉਣ ਵਾਲੇ ਦਸਾਂ ਮਹੀਨਿਆਂ ਦੇ ਵਿੱਚ ਵਿੱਚ ਅਸੀਂ ਇਹ ਸਾਰੇ ਦੇ ਸਾਰੇ ਭਾਰਤ ਦੇ ਫੌਜੀ ਅੱਡੇ ਹਰਿਆਣੇ ਅਤੇ ਪੰਜਾਬ ਦੇ ਵਿੱਚੋਂ ਬਾਹਰ ਕਰਵਾ ਦਿਆਂਗੇ। ਉਹਨਾਂ ਕਿਹਾ, ਇਸ ਲਈ ਅਸੀਂ ਕਾਨੂੰਨੀ ਚਾਰਾਜੋਈ ਸ਼ੁਰੂ ਕੀਤੀ ਹੋਈ ਹੈ। ਦੂਸਰੀ ਖਬਰ ਇਹ ਹੈ, ਅਮਰੀਕਾ ਦੇ ਸਰਪੰਚ ਸਾਹਿਬ ਬਾਬਾ ਟਰੰਪ ਜੀ ਨੇ ਕਿਹਾ, ਯਾਨੀ ਕਿ ਉਸਨੇ ਭਾਰਤ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ ਕਿ ਚਾਰ ਜੂਨ ਤੋਂ ਪਹਿਲਾਂ ਪਹਿਲਾਂ ਉਹ ਰੂਸ ਕੋਲੋਂ ਤੇਲ ਖਰੀਦਣਾ ਬੰਦ ਕਰ ਦੇਵੇ। ਜੇ ਉਹ ਤੇਲ ਖਰੀਦਣਾ ਬੰਦ ਨਹੀਂ ਕਰਦਾ ਤਾਂ ਚਾਰ ਜੂਨ ਤੋਂ, ਐਸੀ ਚਾਰ ਜੂਨ ਤੋਂ, ਅੱਜ ਦੋ ਜੂਨ ਹੋ ਗਈ ਹੈ, ਦੋ ਦਿਨ ਬਾਅਦ ਉਸ ਦੇ ਹਰੇਕ ਪ੍ਰੋਡਕਟ ਦੇ ਉੱਤੇ ਪੰਜ ਸੌ ਪਰਸੈਂਟ ਟੈਰਿਫ ਲਾ ਦਿੱਤਾ ਜਾਵੇਗਾ। ਅਗਰ ਇਹ ਟੈਰਿਫ ਲੱਗ ਜਾਂਦਾ ਹੈ ਤਾਂ ਭਾਰਤ ਦੀਆਂ ਚੀਕਾਂ ਨਿਕਲਣੀਆਂ ਤਾਂ ਇੱਕ ਪਾਸੇ, ਸਾਹ ਬੰਦ ਹੋਣ ਦਾ ਵੀ ਇੱਕ ਖਤਰਾ ਉਹਦੇ ਸਿਰ ਤੇ ਮੰਡਰਾ ਰਿਹਾ ਹੈ। ਦੂਸਰੀ ਮੰਦਭਾਗੀ ਖਬਰ ਭਾਰਤ ਵਾਸਤੇ ਇਹ ਹੈ ਕਿ ਚੀਨ ਨੇ ਵੀ ਇਹ ਐਲਾਨ ਕਰ ਦਿੱਤਾ ਕਿ ਜੇ ਇੰਡੀਆ ਨੇ ਇੰਡਸ ਵਾਟਰ ਟ੍ਰੀਟੀ ਦੇ ਖਿਲਾਫ ਪਾਕਿਸਤਾਨ ਦਾ ਪਾਣੀ ਬੰਦ ਕੀਤਾ ਤਾਂ ਭਾਰਤ ਨੂੰ ਜਿਹੜਾ ਪਾਣੀ ਬ੍ਰਹਮਪੁੱਤਰ ਦਰਿਆ ਚੋਂ ਤੇਤੀ ਪਰਸੈਂਟ ਮਿਲ ਰਿਹਾ ਹੈ, ਇਹ ਵੀ ਬੰਦ ਕਰ ਦਿੱਤਾ ਜਾਵੇਗਾ। ਕਈ ਕਹਿੰਦੇ ਹੁੰਦੇ ਨਾ, ਮੁਸੀਬਤ ਕਦੇ ਇਕੱਲੀ ਨਹੀਂ ਆਉਂਦੀ, ਇਹ ਨਾਲ ਪੰਜ ਸੱਤ ਮੁਸੀਬਤਾਂ ਹੋਰ ਨਾਲ ਲੈ ਕੇ ਇਕੱਠੀਆਂ ਹੀ ਆਉਂਦੀਆਂ ਹਨ। ਮੁਸੀਬਤਾਂ ਦੀ ਵਜ੍ਹਾ ਇੱਕੋ ਹੀ ਹੈ, ਪਿਛਲੇ ਅਠੱਤਰ ਸਾਲਾਂ ਵਿੱਚ ਕੀਤੇ ਹੋਏ ਉਹ ਮਹਾਨ ਭਿਆਨਕ ਕੁਕਰਮ ਜਿਨ੍ਹਾਂ ਦਾ ਫਲ ਬਿਲਕੁਲ ਪੱਕਿਆ ਹੋਇਆ ਤੇ ਉਸ ਵਿੱਚੋਂ ਰਸ ਹੁਣ ਚੋਣਾ ਸ਼ੁਰੂ ਹੋ ਗਿਆ। ਜੇ ਟੈਰਿਫ ਵੀ ਲੱਗ ਜੇ ਤੇ ਉੱਧਰੋਂ ਪਾਣੀ ਵੀ ਬੰਦ ਹੋ ਜਾਵੇ ਤਾਂ ਤੁਸੀਂ ਯਕੀਨ ਕਰਨਾ, ਚੱਪਣੀ ਦੇ ਵਿੱਚ ਪਾਣੀ ਪਾਉਣ ਲਈ ਵੀ ਇਹਨਾਂ ਕੋਲ ਪਾਣੀ ਨਹੀਂ ਲੱਭਣਾ। ਸਾਡੀਆਂ ਘੇਰਾਬੰਦੀਆਂ ਕਰਨ ਵਾਲਾ ਅੱਜ ਇੱਕ ਵੱਡੀਆਂ ਘੇਰਾਬੰਦੀਆਂ ਦੇ ਵਿੱਚ ਘਿਰ ਗਿਆ। ਪਾਕਿਸਤਾਨ ਨੂੰ ਭੁੱਖੇ ਮਾਰ ਦੇਣਾ, ਪਿਆਸੇ ਮਾਰ ਦੇਣਾ। ਪਾਕਿਸਤਾਨ ਨਾਲ ਸੰਬੰਧਿਤ ਵੀ ਗੱਲ ਸੁਣ ਲਓ। ਪਾਕਿਸਤਾਨ ਨੂੰ ਵਰਲਡ ਬੈਂਕ ਨੇ ਚਾਲੀ ਬਿਲੀਅਨ ਡਾਲਰ ਦਾ ਲੋਨ ਜਿਹੜਾ ਹੈ ਪਾਸ ਕਰ ਦਿੱਤਾ ਹੈ। ਉਹ ਉਸਨੇ ਵੀਹ ਹਜ਼ਾਰ ਛੱਬੀ ਤੱਕ ਸਾਰੇ ਦਾ ਸਾਰਾ ਇਹਨਾਂ ਨੂੰ ਦੇ ਦੇਣਾ। ਇਸ ਤੋਂ ਪਹਿਲਾਂ ਤਿੰਨ ਪੁਆਇੰਟ ਸੱਤ ਬਿਲੀਅਨ ਚੀਨ ਨੇ ਵੀ ਕਰਜ਼ਾ ਦੇਣਾ, ਉਹ ਵੀ ਪਾਸ ਹੋ ਚੁੱਕਾ ਹੈ। ਬਿਲੀਅਨ ਦਾ ਮਤਲਬ ਹੁੰਦਾ ਇੱਕ ਅਰਬ, ਇੱਕ ਬਿਲੀਅਨ ਦਾ ਇੱਕ ਅਰਬ ਬਣਦਾ ਹੈ। ਦੋ ਪੁਆਇੰਟ ਛੇ ਅਰਬ ਦੀ ਡੀਲ ਰੂਸ ਨਾਲ ਹੋ ਚੁੱਕੀ ਹੈ। ਮੈਂ ਇਹ ਗੱਲਾਂ ਤਾਂ ਦੱਸੀਆਂ ਕਿ ਜਿੰਨਾ ਤੁਸੀਂ ਕਿਸੇ ਦਾ ਮਾੜਾ ਸੋਚਦੇ ਹੋ, ਜਿੰਨਾ ਤੁਸੀਂ ਚਾਹੁੰਦੇ ਹੋ ਕਿਸੇ ਦਾ ਬੁਰਾ ਹੋ ਜਾਏ, ਉਸ ਦਾ ਉਨਾ ਹੀ ਭਲਾ ਹੁੰਦਾ ਹੈ। ਪਾਕਿਸਤਾਨ ਨੇ ਹੌਲੀ-ਹੌਲੀ ਆਪਣੇ ਪੈਰਾਂ ਸਿਰ ਹੋ ਜਾਣਾ। ਇਸ ਤੋਂ ਇਲਾਵਾ ਪਿਛਲੇ ਕੁਝ ਦਿਨਾਂ ਤੋਂ ਅਮਰੀਕਾ ਦੀਆਂ ਖੁਫੀਆ ਏਜੰਸੀਆਂ ਨੇ ਰਿਪੋਰਟ ਦਿੱਤੀ ਸੀ ਕਿ ਚੀਨ ਵੱਡੇ ਪੱਧਰ ਦੇ ਉੱਤੇ ਹਥਿਆਰ ਜਿਹੜੇ ਹੈ ਪਾਕਿਸਤਾਨ ਨੂੰ ਭੇਜ ਰਿਹਾ ਹੈ। ਚੀਨ ਦੀ ਇੱਕ ਗੱਲ ਵਧੀਆ ਲੱਗੀ, ਉਹ ਜਿਹਦੀ ਮਦਦ ਕਰਦਾ ਹੈ ਬਿਲਕੁਲ ਨੰਗੇ ਧੜ ਕਰਦਾ ਹੈ। ਉਹ ਪਾਕਿਸਤਾਨ ਦੇ ਪਿੱਛੇ ਬਿਲਕੁਲ ਕੰਧ ਬਣ ਕੇ ਖਲੋ ਗਿਆ। ਰਾਜਨੀਤਿਕ ਸਮੀਕਰਨਾਂ ਵਿੱਚ ਆਈ ਤਬਦੀਲੀ ਤੋਂ ਜੇ ਆਪਾਂ ਨਤੀਜਾ ਕੱਢੀਏ ਤਾਂ ਇਹ ਨਿਕਲਦਾ ਕਿ ਸ਼ਾਇਦ ਭਾਰਤ ਅਤੇ ਪਾਕਿਸਤਾਨ ਦੀ ਲੜਾਈ ਕਦੇ ਨਹੀਂ ਲੱਗੇਗੀ ਜਾਂ ਭਾਰਤ ਉਸ ਨਾਲ ਲੜਨ ਜੋਗਾ ਨਹੀਂ ਰਿਹਾ। ਭਾਰਤ ਦੇ ਏਅਰ ਚੀਫ ਨੇ, ਜੋ ਇੱਕ ਸਿੱਖ ਹੈ, ਮੈਨੂੰ ਉਸ ਦਾ ਨਾਮ ਭੁੱਲ ਗਿਆ, ਉਸਨੇ ਭਾਰਤੀ ਨਿਜ਼ਾਮ ਨੂੰ ਸੰਭਾਲਣ ਵਾਲਿਆਂ ਨੂੰ ਚੀਕ ਚੀਕ ਕੇ ਕਿਹਾ ਕਿ ਸਾਡੇ ਜਹਾਜ਼ਾਂ ਵਿੱਚ ਲੜਾਈ ਲੜਨ ਦੀ ਜੋ ਸਮਰੱਥਾ ਚਾਹੀਦੀ ਹੈ ਉਹ ਨਹੀਂ ਹੈ, ਇਹਨਾਂ ਨੂੰ ਅਪਡੇਟ ਕਰਨ ਵਾਸਤੇ ਖਰਚ ਕਰੋ। ਪਰ ਪਤਾ ਲੱਗਾ ਕਿ ਖਜ਼ਾਨਾ ਖਾਲੀ ਹੈ, ਖਜ਼ਾਨੇ ਵਿੱਚ ਚੂਹੇ ਨੱਚਣ ਲੱਗੇ ਹਨ। ਦੂਸਰਾ, ਭਾਰਤ ਸਰਕਾਰ ਨੇ ਆਪਣੇ ਪੰਜਾਬ ਵਾਲੇ ਜਿਹਨੂੰ ਮੁੱਖ ਮੰਤਰੀ ਕਹਿੰਦੇ ਨੇ, ਪਪਟ ਜਿਹਨੂੰ ਅਸੀਂ ਦਲਾਲ ਕਹਿੰਦੇ ਹਾਂ, ਕਠਪੁਤਲੀ, ਉਸ ਨੂੰ ਕਿਹਾ ਕਿ ਸਿੱਖਾਂ ਨੂੰ ਕਹੋ ਕਿ ਉਹ ਵੱਧ ਤੋਂ ਵੱਧ ਫੌਜ ਵਿੱਚ ਭਰਤੀ ਹੋਣ। ਕੁਝ ਸਿੱਖ ਸੰਸਥਾਵਾਂ ਵੀ ਬੜੀਆਂ ਅੱਡੀਆਂ ਚੁੱਕ ਚੁੱਕ ਕੇ ਗੱਲ ਕਹਿ ਰਹੀਆਂ ਕਿ ਹਾਂ ਜੀ ਸਾਡਾ ਕੋਟਾ ਵਧਾਇਆ ਜਾਵੇ, ਯਾਨੀ ਕਿ ਸਾਡਾ ਫੌਜ ਵਿੱਚ ਕੋਟਾ ਵਧਾਇਆ ਜਾਵੇ। ਪਰ ਉਹ ਅਹਿਮਕ ਲੋਕ ਸਿੱਖ ਸੰਸਥਾਵਾਂ ਦੇ ਪਿਆਦੇ ਇਹ ਗੱਲ ਨਹੀਂ ਸਮਝਦੇ ਕਿ ਜੰਗ ਸਿਰ ਦੇ ਉੱਤੇ ਮੰਡਰਾ ਰਹੀ ਹੈ। ਅਸੀਂ ਉਹਨਾਂ ਕੋਲੋਂ ਆਪਣੇ ਮੁੰਡਿਆਂ ਨੂੰ ਫੌਜ ਵਿੱਚ ਭਰਤੀ ਕਰਵਾ ਕੇ ਮਰਵਾਉਣ ਲਈ ਕੋਟਾ ਪੂਰਾ ਕਰਨ ਦੀਆਂ ਸਲਾਹਾਂ ਦੇ ਰਹੇ ਹਾਂ। ਇਹੋ ਜਿਹੇ ਬਿਆਨ ਦੇਣ ਵਾਲੇ ਜਥੇਦਾਰ ਜਾਂ ਕੋਈ ਵੀ ਕਿਸੇ ਜਥੇਬੰਦੀ ਦਾ ਨੁਮਾਇੰਦਾ ਜਾਂ ਪ੍ਰਧਾਨ ਹੋਵੇ, ਸਿੱਖ ਕੌਮ ਉਸ ਨੂੰ ਪਛਾਣ ਰੱਖੇ। ਭਾਰਤ ਸਰਕਾਰ ਨੂੰ ਕਹੋ ਕਿ ਹੋਰ ਡਰੱਗ ਪੰਜਾਬ ਵਿੱਚ ਭੇਜ ਕੇ ਤੇ ਮੁੰਡਿਆਂ ਨੂੰ ਨਸ਼ਿਆਂ ਦੇ ਉੱਤੇ ਲਾਵੇ। ਭਾਰਤ ਸਰਕਾਰ ਨੂੰ ਇਹ ਸਲਾਹ ਦੇਣੀ ਚਾਹੀਦੀ ਹੈ ਵੀ ਸਿੱਖਾਂ ਨੂੰ ਕੋਈ ਨੌਕਰੀ ਨਾ ਦਿੱਤੀ ਜਾਵੇ ਪੰਜਾਬ ਵਿੱਚ, ਹਿਮਾਚਲ ਵਾਲਿਆਂ ਨੂੰ ਨੌਕਰੀ ਦਿਓ, ਇੱਧਰ ਪੂਰਬ ਵਾਲੇ ਪਾਸਿਓਂ ਯੂਪੀ ਬਿਹਾਰ ਦੇ ਜਿੰਨੇ ਭਈਏ ਨੇ ਉਹਨਾਂ ਨੂੰ ਲੈਣ ਲੈਣ ਕੇ ਇੱਥੇ ਕੰਮ ਤੇ ਲਾਓ, ਉਹਨਾਂ ਨੂੰ ਵੀ ਸਾਰਿਆਂ ਨੂੰ ਫੌਜ ਦੇ ਵਿੱਚ ਭਰਤੀ ਕਰੋ। ਇਹ ਸਾਰੇ ਦੇ ਸਾਰੇ ਚੰਗੀ ਵੱਡੀ ਬਹਾਦਰ ਕੌਮ ਹੈ, ਉਹਨਾਂ ਦਾ ਪਿਛੋਕੜ ਪੁਰਾਣਾ ਇਤਿਹਾਸ ਬਹੁਤ ਜ਼ਿਆਦਾ ਮਜ਼ਬੂਤ ਹੈ। ਸਿੱਖ ਤਾਂ ਜਰਾਇਮ ਪੇਸ਼ਾ ਕੌਮ ਹੈ, ਇਹਨਾਂ ਦਾ ਤਾਂ ਇਤਿਹਾਸ ਹੀ ਬੜਾ ਨਿਕੰਮਾ ਹੈ। ਇਹ ਤਾਂ ਭਾਰਤ ਦੇ ਗੱਦਾਰ ਹਨ। ਇਹ ਗੱਦਾਰਾਂ ਨੂੰ ਹੁਣ ਤੁਸੀਂ ਭਰਤੀ ਕਰਨ ਵਾਸਤੇ ਸੱਦੇ ਕਾਹਤੇ ਦੇ ਰਹੇ ਹੋ? ਸੱਜਣੋ, ਯਾਦ ਰੱਖੋ, ਤੁਸੀਂ ਜੋ ਜੋ ਆਪਣੇ ਮੂੰਹ ਦੇ ਵਿੱਚੋਂ ਸਿੱਖਾਂ ਦੇ ਖਿਲਾਫ ਕੱਢਿਆ ਨਾ, ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹੀ ਕੁਛ ਤੁਹਾਡੇ ਮੂੰਹ ਦੇ ਵਿੱਚ ਘਸੋੜ ਕੇ ਵਾਪਸ ਹੁਣ ਦੇਣਾ ਹੈ। ਤੁਸੀਂ ਇਤਿਹਾਸ ਦੇ ਵਿੱਚ ਝਾਂਸੀ ਦੀ ਰਾਣੀ, ਮਹਾਰਾਣਾ ਪ੍ਰਤਾਪ, ਸ਼ਿਵਾਜੀ ਮਰਹੱਟਾ ਇਹ ਪੜ੍ਹਾ ਪੜ੍ਹਾ ਕੇ ਤੇ ਬੜਾ ਉਹਨਾਂ ਨੂੰ ਮਤਲਬ ਤੁਸੀਂ ਭਾਰਤ ਕੀ ਆਜ਼ਾਦੀ ਕੇ ਹੀਰੋ ਸਾਬਤ ਕਰਨ ਤੇ ਲੱਗੇ ਹੋਏ ਹੋ ਨਾ। ਇਸ ਦੇ ਉਲਟ ਤੁਹਾਂ ਸਿੱਖਾਂ ਦੀਆਂ ਕੁਰਬਾਨੀਆਂ ਨੂੰ, ਸਿੱਖਾਂ ਨੇ ਜੋ ਭਾਰਤ ਨੂੰ ਦੇਣ ਦਿੱਤੀ ਹੈ ਉਸ ਨੂੰ ਸਿਲੇਬਸਾਂ ਦੇ ਵਿੱਚੋਂ ਬਾਹਰ ਕਢਾ ਕੇ ਉਲਟਾ ਇਹ ਦੱਸ ਰਹੇ ਹੋ ਕਿ ਸਿੱਖ ਭਾਰਤ ਦੇ ਗੱਦਾਰ ਸਨ। ਸਿੱਖਾਂ ਨੇ ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਦੇ ਵਿੱਚ ਅੰਗਰੇਜ਼ਾਂ ਦਾ ਸਾਥ ਦਿੱਤਾ ਭਾਰਤ ਦੇ ਖਿਲਾਫ, ਇਹੋ ਪੜ੍ਹਾ ਰਹੇ ਹੋ ਨਾ ਅੱਜ ਕੱਲ੍ਹ। ਹੁਣ ਭਰਤੀ ਵਾਸਤੇ ਕਿਉਂ ਝੋਲੀ ਅੱਡੀ ਖੜ੍ਹੇ ਬੈਠੇ ਹੋ? ਤੁਹਾਨੂੰ ਚਾਹੀਦਾ ਵੱਧ ਤੋਂ ਵੱਧ ਆਈਲੈਟ ਸੈਂਟਰ ਖੋਲ੍ਹੋ ਪੰਜਾਬ ਦੇ ਵਿੱਚ, ਹੋਰ ਵੀ ਜ਼ਿਆਦਾ ਖੋਲ੍ਹ ਦਿਓ ਤੇ ਅਮਰੀਕਾ, Canada, Australia ਵਾਲੇ ਪਾਸੇ ਜਿੰਨੇ ਮੁੰਡੇ ਚਾਰ ਸਿੱਖ ਨਸ਼ਿਆਂ ਤੋਂ ਬਚ ਗਏ ਆ ਨਾ, ਉਹਨਾਂ ਨੂੰ ਇੱਧਰ ਭੇਜ ਦਿਓ। ਆਹ ਸਾਰਾ ਪੰਜਾਬ ਤੁਸੀਂ ਸਾਂਭ ਲਓ। ਹੁਣ ਤੁਹਾਡੇ ਸਿਰਹਾਣੇ ਦੇ ਉੱਤੇ ਖੜ੍ਹਾ ਪਾਕਿਸਤਾਨ ਤੇ ਦੂਜੇ ਪਾਸੇ ਖੜ੍ਹਾ ਚੀਨ ਤੇ ਉਹ ਪੱਛਮ ਵਾਲੇ ਪਾਸੇ ਖੜ੍ਹਾ ਅਮਰੀਕਾ, ਪੰਜ ਫਾਈਵ ਆਈ ਕੰਟਰੀ ਤੇ ਸਾਡਾ ਗੁਰਪਤਵੰਤ ਸਿੰਘ ਪੰਨੂ ਤੇ khalistan ਦੀ ਲਹਿਰ। ਤੁਹਾਡੀਆਂ ਸਾਰੀਆਂ ਸਿੱਖਾਂ ਨੂੰ ਘੇਰਾਬੰਦੀਆਂ ਦਾ ਇਹ ਪੰਜ ਇਹ ਜਿਹੜੀਆਂ ਚੀਜ਼ਾਂ ਮੈਂ ਗਿਣਾ ਕੇ ਹਟਿਆ, ਇਹੋ ਹੀ ਇਲਾਜ ਹੈ। ਮੈਂ ਆਪਣੀ ਇਸ ਛੋਟੀ ਜਿਹੀ ਵਿਚਾਰ ਦਾ ਸਿੱਟਾ ਕੱਢ ਕੇ ਆਪ ਜੀ ਦੇ ਸਨਮੁਖ ਕਰਾਂ। ਸਮੀਕਰਨਾਂ ਦੇ ਬਦਲਾਅ ਦੱਸਦੇ ਹਨ ਕਿ ਸ਼ਾਇਦ ਜੰਗ ਨਹੀਂ ਲੱਗਣੀ, ਜੰਗ ਤੋਂ ਬਿਨਾਂ ਹੀ ਭਾਰਤ ਦਾ ਭੋਗ ਪੈ ਜਾਣਾ। ਜੇ ਜੰਗ ਲੱਗ ਵੀ ਗਈ, ਇਸ ਜੰਗ ਦੇ ਵਿੱਚ ਭਾਰਤ ਇਹੋ ਜਿਹਾ ਮੂਧੇ ਮੂੰਹ ਡਿੱਗੇਗਾ, ਸਿਰਫ ਮੂੰਹ ਹੀ ਨਹੀਂ ਟੁੱਟਣਾ, ਪੂਰੀ ਰੀੜ੍ਹ ਦੀ ਹੱਡੀ ਚਕਨਾਚੂਰ ਹੋ ਜਾਣੀ ਹੈ। ਮੈਂ ਨਹੀਂ ਚਾਹੁੰਦਾ ਕਿ ਭਾਰਤ ਵਿਚਾਰਾ ਟੁੱਟੇ, ਪਰ ਕਹਿੰਦੇ ਆ ਨਾ ਕਿ ਕਰਮਾਂ ਦਾ ਜ਼ੋਰ ਬੜਾ ਤਕੜਾ ਹੁੰਦਾ, ਜਿਹੜਾ ਕਰਮਾਂ ਦਾ ਫਲ ਹੈ ਨਾ, ਉਹ ਬੜਾ ਮੂੰਹ ਜ਼ੋਰ ਹੁੰਦਾ ਹੈ। ਸਿੱਖ ਕੌਮ ਨੂੰ ਉਦਾਸ ਹੋਣ ਦੀ ਲੋੜ ਨਹੀਂ। ਮੇਰੇ ਵਤਨ khalistan ਦੇ ਵਾਸੀਓ, ਭੈਣੋ ਭਰਾਵੋ, ਤੁਹਾਡਾ ਸੂਰਜ ਚੜ੍ਹਨ ਵਾਲਾ ਹੈ। ਚੜ੍ਹਦੇ ਵਾਲੇ ਪਾਸੇ ਲੋ ਜਿਹੀ ਲੱਗੀ ਹੋਈ ਹੈ। ਉਸ ਚੜ੍ਹਨ ਵਾਲੇ ਸੂਰਜ ਨੂੰ ਸਜਦਾ ਕਰਦੇ ਹਾਂ। ਕੱਲ੍ਹ ਫਿਰ ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਤੇ ਨਵੇਂ ਵਿਚਾਰਾਂ ਦੇ ਨਾਲ। ਆਪਣਾ ਖਿਆਲ ਰੱਖਣਾ, ਕੱਲ੍ਹ ਦਾ ਸੂਰਜ khalistan ਵਿੱਚ ਚੜ੍ਹਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।